ਟਿਕਾਣੇ ਤੇ ਲੱਗ
ਟਿਕਾਣੇ ਤੇ 200 ਰੁਪਏ ਲੱਗਣਗੇ। ਗੁਰਮੀਤ ਚੌਧਰੀ ਜੀ ਬਹੁਤ ਬੜਾ ਮਾਣ ਕਰਦੇ, ਧੰਨਵਾਦ ਹੈ। ਲੇਕਿਨ ਕਬੱਡੀ ਪੈ ਗਈ ਬੱਲੇ, ਸਾਹਮਣੇ ਹੁੰਦੀ ਬੱਲੇ ਬੱਲੇ। ਆ ਕਹਿੰਦੇ ਪਹਿਲਾਂ ਗੁੱਟ ਫੜਿਆ, ਫਿਰ ਕੈਂਚੀ ਲੱਗੀ, ਕੈਂਚੀ ਦਾ ਦਾਅ ਇਹਨੇ ਸਭ ਤੋਂ ਪਹਿਲਾਂ ਛਾਂਗੇ ਫੂਲ ਨੇ ਲਾਇਆ।
ਰਹਿਣ ਵਸਦੀਆਂ ਰੱਬਾ ਮੇਰੇ।
ਇਹ ਕਹਿੰਦੇ ਮੇਰੇ ਪੰਜਾਬ ਦੀਆਂ ਕੁੜੀਆਂ ਨੇ, ਮੇਰੇ ਦੇਸ਼।
ਮੁੰਡਿਆਂ ਤੋਂ ਘੱਟ ਨੇ। ਅੱਜ ਹਰ ਖੇਤਰ ਦੇ ਵਿੱਚ ਵੱਡਾ ਵੱਡਾ ਮਾਰੀਆਂ ਨੇ, ਚਾਹੇ ਵਿੱਦਿਆ ਦਾ ਖੇਤਰ ਹੋਵੇ, ਚਾਹੇ ਸਪੋਰਟਸ ਹੋਵੇ, ਚਾਹੇ ਸਿਆਸਤ ਹੋਵੇ, ਚਾਹੇ ਕੋਈ ਵੀ ਬਿਜ਼ਨਸ ਹੋਵੇ, ਹਰ ਖੇਤਰ ਵਿੱਚ ਲੜਕੀਆਂ ਨੇ ਵੱਡੀਆਂ ਮੱਲਾਂ ਮਾਰੀਆਂ ਨੇ। ਲਓ ਮੈਦਾਨ ਦੀ ਕਬੱਡੀ ਪੈਂਦੀ ਹੈ, ਗੋਲੂ ਨੇ ਕਬੱਡੀ ਪਾਈ ਹੈ, ਉਧਰਲੇ ਪਾਸੇ ਪਿੰਦਾ।
ਇਹ ਲੀਲਾ ਦਾ ਦੀਪਾ ਹੈ।
ਮਹਿੰਦੀ ਆਜੋ ਦੋਸਤ ਸਨਮਾਨੀ।
ਹੋਰ ਪ੍ਰਬੰਧਕ ਆਏ ਨੇ, ਜਿੰਨੇ ਵੀ ਕਮੈਂਟੇਟਰ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਵੀ ਲਾਈਵ ਕਰ ਰਹੇ ਨੇ, ਇਹਨਾਂ ਦਾ ਵੀ ਭਾਈ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਇਹ ਸਾਰੀ ਦੁਨੀਆ ਦੇ ਵਿੱਚ ਸਾਡੀ ਗੱਲ ਪਹੁੰਚਾਈ ਆ। ਨਗਰ ਦੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ। ਹੁਣ ਸਾਰੀ ਸੰਗਤ ਨੂੰ ਬੇਨਤੀ, ਆਪਾਂ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਛੱਡ ਦਈਏ ਕਿ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਕਬੱਡੀ ਕੱਪ ਸੁੱਖ ਸ਼ਾਂਤੀ ਨਾਲ ਹੋਇਆ। ਉਸ ਤੋਂ ਬਾਅਦ ਜਿੰਨੇ ਵੀ ਨਗਰ ਇਲਾਕੇ ਦੇ ਸਿੰਘ ਹਨ, ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਸਾਰਿਆਂ ਦਾ ਮਾਣ ਸਨਮਾਨ ਕੀਤਾ ਜਾਵੇਗਾ। ਪਹਿਲਾਂ ਉਹ ਸਾਰੇ ਜੈਕਾਰਾ ਗਜਾਈਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਰੇ ਇਲਾਕੇ ਦਾ, ਸਾਰੀ ਸੰਗਤ ਦਾ। ਸਾਰੇ ਫੜ ਕੇ। ਹਾਂਜੀ, ਅੱਗੇ। ਸਰਦਾਰ ਬੇਦਰ ਸਿੰਘ ਹਲਵਾਈ, ਚੇਅਰਮੈਨ, ਉਹ ਆ ਜਾਣ। ਸਰਦਾਰ ਹਰਜੀਤ ਸਿੰਘ ਮੈਂਬਰ।
ਹਾਂਜੀ ਵੀਰ ਜੀ, ਅੱਜ ਨੌਜਵਾਨੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਾਈ ਜੀ, ਨੌਜਵਾਨੀ ਨੂੰ ਸਾਡਾ ਇਹ ਸੰਦੇਸ਼ ਹੋਏਗਾ, ਸਾਡਾ ਇਹ ਟੂਰਨਾਮੈਂਟ ਕਰਾਉਣ ਦਾ ਇੱਕ ਮਕਸਦ ਸੀ ਕਿ ਕਿਵੇਂ ਲੋਕਾਂ ਦੇ ਪਿੰਡਾਂ ਦੇ ਵੱਡੇ ਵੱਡੇ ਨਾਮ ਨੇ ਜੀ। ਸਾਡਾ ਪਿੰਡ ਦਾ ਵੀ ਨਗਰ ਇਲਾਕੇ ਦੇ ਵਿੱਚ ਵੱਡਾ ਨਾਮ ਹੋਵੇ, ਕਿਤੇ ਵੀ ਜਾਣ, ਸਾਡੇ ਨਗਰ ਦਾ ਕੋਈ ਨਿਵਾਸੀ ਜਾਵੇ ਵੀ ਉਹ ਦੱਸਣ ਵੀ ਤੁਹਾਡਾ ਉਹ ਪਿੰਡ ਅਟਾਰੀ ਹੈ ਜੀ, ਕਿਤੇ ਟੂਰਨਾਮੈਂਟ ਹੁੰਦਾ ਜੀ, ਜਾਂ ਕਿਵੇਂ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਿਤ ਕਰਦੇ। ਤੇ ਬਾਕੀ ਮੈਂ ਸਾਰੇ ਨਗਰ ਦਾ ਬਹੁਤ ਧੰਨਵਾਦੀ ਹਾਂ ਜੀ ਕਿ ਨਗਰ ਨੇ ਬਹੁਤ ਸਾਡਾ ਸਹਿਯੋਗ ਦਿੱਤਾ, ਇਲਾਕੇ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ, ਅੱਜ ਤੁਸੀਂ ਕਿਹੜੇ ਪਿੰਡ ਵਿੱਚ ਪਹੁੰਚੇ ਹੋ ਤੇ ਇੱਥੇ ਪਹੁੰਚਣ ਦਾ ਮਕਸਦ ਕੀ ਸੀ?
ਅੱਜ ਜੀ ਪਿੰਡ ਅਟਾਰੀ ਏ, ਆਪਣੇ ਫਿਰੋਜ਼ਪੁਰ ਤੋਂ ਮੱਲਾਂਵਾਲਾ ਰੋਡ ਤੇ ਬਾਬਾ ਜੇਠਾ ਜੀ ਦੀ ਯਾਦ ਦੇ ਸਬੰਧ ਦੇ ਵਿੱਚ ਇਹਨਾਂ ਨੇ ਬਹੁਤ ਹੀ ਵਧੀਆ ਕਬੱਡੀ ਸ਼ੋਅ ਮੈਚ ਕਰਵਾਇਆ ਹੈ।
ਜਿਹਦੇ ਵਿੱਚ ਗੋਪੀ ਫਰੰਦੀਪੁਰ ਟੀਮ ਤੇ ਤੋਤਾ ਸਿੰਘ ਵਾਲੀ ਟੀਮ ਖੇਡੀ ਏ। ਸਾਡੇ ਇਲਾਕੇ ਦੇ ਜੋ ਸਰਦਾਰ ਜੁਗਰਾਜ ਸਿੰਘ ਜੀ, ਗੁਰਭਜਨ ਸਿੰਘ ਜੀ, ਇਲਾਕਾ ਸਾਰਾ ਤੇ ਅਟਾਰੀ ਨਗਰ ਨੇ ਰਲ ਮਿਲ ਕੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ, ਇੱਕ ਚੰਗਾ ਸੰਦੇਸ਼ ਦਿੱਤਾ ਹੈ ਜਿਹੜੇ ਆਉਣ ਵਾਲੇ ਨੌਜਵਾਨ ਪੀੜ੍ਹੀ ਹੈ ਜਿਹੜੀ ਕਿ ਉਹ ਖੇਡਾਂ ਦੇ ਨਾਲ ਜੁੜੇ, ਨਸ਼ਿਆਂ ਤੋਂ ਮੁਕਤ ਹੋ ਕੇ।
ਹੋਰ ਪਿੰਡਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਸਾਡੀ ਸਾਰੇ ਇਲਾਕਾ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਤੇ ਸਾਡੇ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਵੱਧ ਤੋਂ ਵੱਧ ਖੇਡਾਂ ਦੇ ਨਾਲ ਜੁੜਿਆ ਜਾਵੇ। ਜਿਵੇਂ ਕਿ ਨੌਜਵਾਨ ਅੱਜ ਕੱਲ੍ਹ, ਜਿਵੇਂ ਹੁਣ ਦੁਬਾਰਾ ਪੰਚਾਇਤਾਂ ਨਵੀਆਂ ਬਣੀਆਂ ਨੇ, ਮੈਂ ਆਪਣੇ ਵੱਲੋਂ ਇਹੀ ਗੁਜ਼ਾਰਿਸ਼ ਕਰਦਾ ਕਿ ਹਰ ਪਿੰਡ ਦੇ ਵਿੱਚ ਗਰਾਊਂਡ ਜ਼ਰੂਰ ਬਣਾਇਆ ਜਾਵੇ। ਸਰਕਾਰ ਦੀ ਵੀ ਇਹੀ ਪਾਲਿਸੀ ਹੈ ਤੇ ਹਰ ਪਿੰਡ ਦੇ ਵਿੱਚ ਮੋਹਤਬਰ ਸਾਡੇ ਸੱਜਣ ਵੀਰ ਖੜੇ ਨੇ, ਇੱਧਰੋਂ ਮਖੂ ਤੋਂ ਆਏ ਨੇ ਭਰਾ ਸਾਡੇ ਸਾਰੇ, ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਹਰ ਪਿੰਡ ਦੇ ਵਿੱਚ ਇੱਕ ਖੇਡ ਸਟੇਡੀਅਮ ਦਾ ਜ਼ਰੂਰ ਹੀ ਬਣਾਇਆ ਜਾਵੇ।
ਨੌਜਵਾਨੀ ਨੂੰ ਕੀ ਇਸ ਬਾਰੇ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਜੀ, ਨੌਜਵਾਨ ਨੂੰ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਖੇਡਾਂ ਦੇ ਨਾਲ ਜੁੜਿਆ ਜਾਵੇ, ਇਹੀ ਸਾਡਾ ਨਸ਼ਿਆਂ ਤੋਂ ਦੂਰ ਰਹਿ ਕੇ, ਇਹੀ ਸਾਡੀ ਗੁਜ਼ਾਰਿਸ਼ ਹੈ।
Thank you. ਹਾਂਜੀ, ਜਿਹੜਾ ਅੱਜ ਇਹ ਜਿਹੜਾ ਕਬੱਡੀ ਕੱਪ ਕਰਵਾਇਆ ਗਿਆ, ਕਿਸ ਥਾਂ ਤੇ ਕਰਵਾਇਆ ਗਿਆ ਹੈ ਤੇ ਕਿਸ ਮੋਟਿਵ ਨੂੰ ਰੱਖ ਕੇ ਕਰਵਾਇਆ ਗਿਆ ਹੈ?
ਇਹ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਪਿੰਡ ਅਟਾਰੀ, ਜ਼ਿਲ੍ਹਾ ਫਿਰੋਜ਼ਪੁਰ, ਇਹ ਬਾਬਾ ਜੇਠਾ ਜੀ ਦੀ ਯਾਦ ਵਿੱਚ ਕਰਵਾਇਆ ਗਿਆ ਜੀ। ਇਹ ਦੂਸਰਾ ਕੱਪ ਹੈ ਜੀ, ਇਹ ਬਹੁਤ ਧੂਮ-ਧਾਮ ਨਾਲ ਕਰਵਾਇਆ ਗਿਆ। ਇਹ ਭਲਵਾਨ ਫਰੰਦੀਪੁਰ ਵਾਲੇ ਆਏ ਸੀ, ਬਹੁਤ ਵਧੀਆ। ਇਹ ਸਾਡਾ ਇਲਾਕੇ ਨੇ ਬਹੁਤ ਸਾਥ ਦਿੱਤਾ, ਸਾਰੇ ਨਗਰ ਦੀ ਸਹਿਮਤੀ ਨਾਲ ਇਹ ਸਾਰਾ ਕੰਮ ਹੋਇਆ ਜੀ।
ਕਿਹੜੇ ਮੋਟਿਵ ਨੂੰ ਰੱਖ ਕੇ ਕਰਵਾਇਆ ਗਿਆ, ਕਿਉਂ, ਕੀ ਕਾਰਨ ਕੀ ਸੀ?
ਕਾਰਨ ਇਹ ਆ ਜੀ, ਜਿਹੜੇ ਨਸ਼ਿਆਂ ਤੋਂ ਬੱਚੇ ਨੇ ਇਹ ਦੂਰ ਜਾਣ, ਖੇਡਾਂ ਦੇ ਵਿੱਚ ਆਉਣ, ਖੇਡਾਂ ਦੇ ਵਿੱਚ ਆਉਣ ਕਰਕੇ, ਮੈਚ ਵੇਖਣ ਕਰਕੇ ਬੱਚਿਆਂ ਦੀ ਜਿਹੜੀ ਰੁਝਾਨ ਆ ਇੱਧਰ ਨੂੰ ਹੋਊਗਾ। ਸਾਡਾ ਬਸ ਇਹੋ ਹੀ।
ਹੋਰ ਵੀ ਕਿਸੇ ਵੀਰ ਦਾ ਕਿ NRI ਦਾ ਨਾਂ ਲੈ ਰਹੇ ਸੀ, ਕਿੰਨਾ ਕਿੰਨਾ ਦਾ ਸਹਿਯੋਗ ਰਿਹਾ?
ਨਹੀਂ ਜੀ, ਬੱਚਿਆਂ ਦਾ ਬਹੁਤ ਬਾਅਦ ਆ, NIR ਬੱਚਿਆਂ ਦਾ ਬਹੁਤ ਸਹਿਯੋਗ ਆ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਜਿਹੜਾ ਹੈ ਕੰਮ ਹੋਇਆ ਜੀ ਇਹ।
ਹੋਰ ਮਤਲਬ ਕੀ ਸੰਦੇਸ਼ ਹੋਰਾਂ ਪਿੰਡਾਂ ਨੂੰ ਦੇਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਪਿੰਡਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆ ਜੀ, ਅਲੱਗ-ਅਲੱਗ ਪਿੰਡਾਂ ਦੇ ਸਾਰੇ ਪਿੰਡਾਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਆ ਵੀ ਵੱਖੋ-ਵੱਖ ਪਿੰਡਾਂ ਦੇ ਵਿੱਚ 10-10 ਪਿੰਡਾਂ ਦਾ ਗਰੁੱਪ ਬਣਾ ਕੇ ਵੱਡੇ ਮੈਚ ਕਰਾਏ ਜਾਣ।
ਧੰਨਵਾਦ।
ਉੱਡੀ ਉੱਡੀ ਤੋਤਾ ਵੇ ਜਾਵੀਂ ਬਾਬੁਲ ਦੇ ਦੇਸ, ਬਾਬੁਲ ਆਪ ਚੰਗਾ ਵੇ, ਉਹਦਾ ਦੇਸ ਚੰਗਾ ਵੇ, ਜਿੱਥੇ ਵਗਦੀ ਗੰਗਾ ਵੇ, ਜਿਹਦਾ ਪਾਣੀ ਠੰਡਾ। ਇੱਕ ਮਰੂਏ ਦਾ ਬੂਟਾ ਵੇ ਜਿਹਨੂੰ ਬੂਰ ਪਿਆ ਵੇ, ਜਾਣਾ ਦੂਰ ਪਿਆ। ਸੋਹਣੇ ਵੀਰਾਂ ਦੇ ਨਾਲ, ਸੋਹਣੀਆਂ ਸਖੀਆਂ ਦੇ ਨਾਲ ਹੁੰਦੀ ਖੇਡਦੀ ਸਾਂ। ਮੇਰੇ ਹਰਿਆ ਢੋਲਾ ਵੇ ਜਦੋਂ ਹੈ ਸਾਂ ਕੁਆਰੀ।